ਸਰ, ਅੱਜ ਬਟਾਲਾ ਸ਼ਹਿਰ ਦੇ ਵਿੱਚ ਕੁਝ ਨਵੇਂ ਨਿਯੁਕਤ ਕੀਤੇ ਗਏ ਚਿਹਰੇ ਨੇ। ਹਾਂਜੀ, ਉਹਦੇ ਬਾਰੇ ਤੁਹਾਡਾ ਕੀ?
ਜੀ, ਅੱਜ ਰੋਸ਼ਨ ਵਿਹਾਰ ਕਲੋਨੀ ਸ਼ਿਵ ਦੁਰਗਾ ਮੰਦਿਰ ਦੇ ਵਿੱਚ ਸਾਡੇ ਬਜਰੰਗ ਦਲ ਹਿੰਦੁਸਤਾਨ ਸੰਗਠਨ ਵੱਲੋਂ ਕੁਛ ਨਵੀਂ ਨਿਯੁਕਤੀਆਂ ਕੀਤੀਆਂ ਗਈਆਂ। ਕੁਛ ਨਵਯੁਵਕ ਜਿਹੜੇ ਨੇ ਸਾਡੇ ਨਾਲ ਤਿਆਰ ਹੋਏ ਨੇ ਸੰਗਠਨ ਦੇ ਵਿੱਚ ਆਉਣ ਲਈ, ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਇਕੱਲੀ ਇਕੱਲੀ ਨੁੱਕਰ ਦੇ ਵਿੱਚ ਆ ਕੇ ਆਪਣਾ ਇਹ ਸੰਗਠਨ ਖੜ੍ਹਾ ਕਰਾਂਗੇ। ਔਰ ਬੜੇ ਨੌਜਵਾਨ ਨੇ, ਸਾਨੂੰ ਬੜੀ ਖੁਸ਼ੀ ਹੋਈ ਆ, ਪੜ੍ਹੇ ਲਿਖੇ ਨੌਜਵਾਨ ਸਾਡੇ ਨਾਲ ਅੱਜ ਜੁੜ ਰਹੇ ਨੇ ਅਤੇ ਮੈਨੂੰ ਪੂਰੀ ਆਸ਼ਾ ਵਾ ਔਰ ਸੰਗਠਨ ਦੀ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਸੰਗਠਨ ਨੂੰ ਬਹੁਤ ਜ਼ਿਆਦਾ ਅੱਗੇ ਵਧਾਉਣਗੇ।
ਸਰ, ਬਟਾਲੇ 'ਚ ਪਹਿਲੀ ਵਾਰੀ ਨਿਯੁਕਤ ਕੀਤੇ ਗਏ ਜਾਂ ਪਹਿਲੇ ਵੀ ਚਿਹਰੇ?
ਨਹੀਂ ਜੀ, ਪਹਿਲੇ ਵੀ ਸਾਡੀ ਬਟਾਲਾ ਟੀਮ ਕਾਫੀ ਕੰਮ ਕਰ ਰਹੀ ਹੈ। ਸਾਡੇ ਅਮਨ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਇੱਥੇ ਕਾਰਜ ਕੀਤਾ ਜਾ ਰਿਹਾ ਔਰ ਸਾਡਾ ਪੂਰਾ ਰਾਸ਼ਟਰ ਦੇ ਵਿੱਚ ਜਿਹੜਾ ਸਾਡਾ ਸੰਗਠਨ ਜਿਹੜਾ ਕਾਰਜ ਕਰ ਰਿਹਾ, ਸਮਾਜਿਕ ਅਤੇ ਧਾਰਮਿਕ ਕਾਰਜ ਕਰਦਾ।
ਸਰ, ਕਿੰਨੇ ਚਿਹਰੇ ਅੱਜ ਨਿਯੁਕਤ ਕੀਤੇ ਗਏ?
ਅੱਜ ਅਸੀਂ ਕੋਈ 8 ਤੋਂ 10 ਜਿਹੜੇ ਚਿਹਰੇ ਨਵੇਂ ਨਿਯੁਕਤ ਕੀਤੇ ਆ। ਮੇਨ ਅਸੀਂ ਅੱਜ ਬਟਾਲੇ ਦੀ ਟੀਮ ਨਿਯੁਕਤ ਕੀਤੀ ਆ ਔਰ ਸਾਡੇ ਵਿੱਚ ਇੱਕ ਹਿਮਾਚਲ ਤੋਂ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅੱਜ ਨਵੇਂ ਨਿਯੁਕਤ ਕੀਤੇ ਆ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਹਿਮਾਚਲ ਦੇ ਵਿੱਚ ਵੀ ਆਪਾਂ ਸੰਗਠਨ ਜਿਹੜਾ ਅੱਗੇ ਲੈ ਕੇ ਜਾਵਾਂਗੇ।
Thank you sir.
ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਹੈ। ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਬਣਾਇਆ ਹੋਇਆ ਚੰਬੇ ਦਾ, ਹਿਮਾਚਲ ਪ੍ਰਦੇਸ਼ ਦਾ, ਅਤੇ ਮੈਂ ਪੂਰੀ ਜ਼ਿੰਮੇਵਾਰੀ ਲੈਂਦਾ। ਮੈਂ ਪੂਰੇ ਆਪਣੇ ਨਾਲ ਸਾਥੀਆਂ ਨੂੰ ਨਾਲ ਲੈ ਕੇ ਚੱਲਾਂਗਾ, ਨਾਲੇ ਪਾਰਟੀ ਨੂੰ ਅੱਗੇ ਵਧਾਵਾਂਗਾ ਪੂਰੇ ਤਰੀਕੇ ਨਾਲ। ਔਰ ਮੈਂ ਬੜਾ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਇਹ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗਾ।
ਬਟਾਲੇ ਸ਼ਹਿਰ ਦੇ ਵਿੱਚ ਤਾਂ ਤੁਸੀਂ ਕਾਫੀ ਸਾਰੇ ਚਿਹਰੇ ਦੇਖ ਚੁੱਕੇ ਹੋ, ਕਾਫੀ ਸਾਰੇ ਲੜਕੇ ਦੇਖ ਚੁੱਕੇ ਹੋ, ਨੌਜਵਾਨ ਜਿਹੜੇ ਖੜ੍ਹੇ ਨੇ। ਤੁਹਾਡੇ ਖਿਆਲ 'ਚ ਕੀ ਹੈ ਕਿ ਤੁਸੀਂ ਆਪਣੇ ਸ਼ਹਿਰ ਦੇ ਵਿੱਚੋਂ ਕਿੰਨੀ ਕੁ ਪਬਲਿਕ ਇਕੱਠੀ ਕਰੋਗੇ?
ਮੈਂ ਤਾਂ ਜਿੰਨਾ ਮੇਰੇ ਕੋਲ ਹੋ ਸਕੇਗਾ, ਮੈਂ ਸਭ ਤੋਂ ਵੱਧ ਮਤਲਬ ਕਿ ਇਸ ਪਾਰਟੀ ਦਾ ਧਿਆਨ ਦੇਵਾਂਗਾ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗਾ। ਬਾਕੀ ਮੈਂ ਇਹੀ ਕਹਿ ਸਕਦਾ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਤੋਂ ਦੂਰ ਰਵੋ ਅਤੇ ਬਾਕੀ ਸਾਡਾ ਸਾਥ ਦੇਵੋ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਬਾਕੀ ਜੋ ਵੀ ਹੈ ਵਾ, ਮਤਲਬ ਕਿ ਆਪਣੇ ਹਿਮਾਚਲ ਪ੍ਰਦੇਸ਼ ਦਾ ਅੱਗੇ ਨਾਮ ਰੋਸ਼ਨ ਕਰਾਂਗੇ। ਇਸ ਪਾਰਟੀ ਨੂੰ ਵਧੀਆ ਤੋਂ ਵਧੀਆ ਅੱਗੇ ਲੈ ਕੇ ਜਾਵਾਂਗੇ।
Thank you sir.
ਮਤਲਬ ਕਿ ਆਪਣੇ ਹਿਮਾਚਲ ਪ੍ਰਦੇਸ਼ ਦਾ ਨਾਮ ਰੋਸ਼ਨ ਕਰਾਂਗੇ, ਇਸ ਪਾਰਟੀ ਨੂੰ ਵਧੀਆ ਤੋਂ ਵਧੀਆ ਅੱਗੇ ਲੈ ਕੇ ਜਾਵਾਂਗੇ।
Thank you sir. ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਿਜੇ ਸ਼ਰਮਾ ਹੈ ਜੀ ਅਤੇ ਮੈਨੂੰ ਬਟਾਲਾ ਦੇ ਬਜਰੰਗ ਦਲ ਹਿੰਦੁਸਤਾਨ ਜ਼ਿਲ੍ਹਾ ਪ੍ਰਭਾਰੀ ਬਣਾਇਆ ਗਿਆ ਜੀ।
ਜ਼ਿਲ੍ਹਾ ਪ੍ਰਭਾਰੀ ਬਣਾਇਆ ਗਿਆ, ਇਸ ਜਗ੍ਹਾ ਤੇ ਅੱਜ ਮੀਟਿੰਗ ਕੀਤੀ ਗਈ ਹੈ। ਕਿਸ ਚੀਜ਼ ਦੀ ਤੁਸੀਂ ਅੱਜ ਆਪਣੇ ਦਿਮਾਗ 'ਚ ਰੱਖਿਆ ਕਿ ਕਿਸ ਚੀਜ਼ ਨੂੰ ਪਹਿਲੇ ਸੁਧਾਰ ਕਰਨਾ ਚਾਹੀਦਾ?
ਜੀ, ਮੇਰਾ ਕਹਿਣਾ ਇਹ ਵਾ ਕਿ ਜਿਹੜੇ ਪਸ਼ੂ ਜਿਨ੍ਹਾਂ ਦਾ ਕੋਈ ਵੀ ਬੇਸਹਾਰਾ ਨੇ ਜਾਂ ਉਹ ਅਪਾਹਿਜ ਨੇ, ਉਹਨਾਂ ਦੀ ਸੇਵਾ ਕੀਤੀ ਜਾਵੇ ਅਤੇ ਉਪਰਾਲਾ ਕੀਤਾ ਜਾਵੇ ਕਿ ਆਪਾਂ ਉਹਨਾਂ ਨੂੰ ਕਿਸੇ ਸਹੀ ਟਿਕਾਣੇ ਦੇ ਉੱਤੇ, ਤਾਂ ਕਿ ਉਹਨਾਂ ਨੂੰ ਆਪਾਂ ਕੋਈ ਖਾਣ ਦੀ ਮੁਹੱਈਆ ਕਰਾਈ ਜਾਏ, ਉਹਨਾਂ ਦੀ ਜਿਹੜੀ ਪੀੜਾ ਵਾ ਉਹਨਾਂ ਨੂੰ ਦੂਰ ਕਰਨ ਲਈ ਉਹਨਾਂ ਨੂੰ ਸੇਵਾ ਦਿੱਤੀ ਜਾਵੇ, ਪ੍ਰੋਵਾਈਡ ਕਰਾਈ ਜਾਏ ਵੱਧ ਤੋਂ ਵੱਧ। ਅਤੇ ਆਪਣੇ ਸੰਗਠਨ ਤੋਂ ਅਤੇ ਆਪਣੇ ਸਾਥੀਆਂ ਤੋਂ ਮੈਂ ਇਹੀ ਚਾਹਾਂਗਾ ਕਿ ਮੇਰੇ ਨਾਲ ਜੁੜ ਕੇ ਅਤੇ ਮੈਂ ਅੱਗੋਂ ਹੋਰ ਵੱਧ ਤੋਂ ਵੱਧ ਬੰਦਿਆਂ ਨਾਲ ਮਿਲ ਕੇ ਇਸ ਚੀਜ਼ ਦਾ ਉਪਰਾਲਾ ਕਰਾਂ।
ਬਾਕੀ ਜੋ ਪ੍ਰਭੂ ਸ਼੍ਰੀ ਰਾਮ ਜੀ ਦੀ ਮਰਜ਼ੀ ਹੋਏਗੀ, ਆਪਾਂ ਤੇ ਛੋਟੇ ਜਿਹੇ ਸੇਵਾਦਾਰ ਹਾਂ ਜੀ। ਜੈ ਸ਼੍ਰੀ ਰਾਮ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਤਿਨ ਹੈ ਜੀ। ਮੈਨੂੰ ਬਟਾਲਾ ਦਾ ਵਾਈਸ ਪ੍ਰਧਾਨ ਪ੍ਰਧਾਨ ਜੀ ਹੋਰਾਂ ਨੇ ਪਦਵੀ ਦਿੱਤੀ ਅਤੇ ਸਭ ਨਾਲੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਾਂਗਾ ਜੀ। ਅਤੇ ਫਿਰ ਮੈਂ ਇੱਕ ਨਾਅਰਾ ਲਗਾਵਾਂਗਾ ਜੈ ਸ਼੍ਰੀ ਰਾਮ ਦਾ। ਜੈਕਾਰਾ ਏ ਵੀਰ ਬਜਰੰਗੇ। ਜੋ ਵੀ ਅੱਜ ਮੈਨੂੰ ਉਹਨਾਂ ਨੇ ਪਦਵੀ ਦਿੱਤੀ ਹੈ, ਮੈਂ ਉਹਨਾਂ ਦੀ ਬਹੁਤ ਬਹੁਤ thanks ਆ ਪ੍ਰਧਾਨ ਜੀ ਦਾ। ਬਾਕੀ ਜੋ ਵੀ ਆਪਣੇ ਬਟਾਲਾ ਦੀ ਟੀਮ ਹੈ, ਉਹਨੂੰ ਅੱਗੇ ਵੱਧ ਤੋਂ ਵੱਧ ਵਧਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ ਅਤੇ ਨੌਜਵਾਨ ਪੀੜ੍ਹੀ ਨੂੰ ਇੱਕ ਸਹੀ ਰਸਤੇ ਪਾਵਾਂਗੇ, ਨਸ਼ਿਆਂ ਤੋਂ ਦੂਰ ਰੱਖਾਂਗੇ ਅਤੇ ਜਿੰਨਾ ਵੀ ਹੋ ਸਕੇ ਆਪਣੇ ਸੰਗਠਨ ਨੂੰ ਵਧਾਉਣ ਦੀ ਕੋਸ਼ਿਸ਼ ਕਰਾਂਗੇ।
Thank you sir.
Veer ਬਜਰੰਗੇ, ਵੀਰ ਬਜਰੰਗੇ।